ਕਿਰਪਾ ਸੱਚੇ ਸਤਿਗੁਰ ਦੀ, ਵੱਡਾ ਹੱਥ ਉਹ ਗੋਪੀ ਉਸਤਾਦ ਦਾ, ਪਰ ਇਧਰਲੇ ਪਾਸੇ ਟਾਰਜਨ।
ਕੀ ਬਾਤ ਹੈ, ਤੇ ਛੋਟਾ gurdit ਹੈ। ਦਰਸ਼ਕ ਵੀਰੋ, ਜੱਫਾ ਵਧੀਆ ਲੱਗਿਆ gurdit ਲਈ, ਤਾੜੀਆਂ ਮਾਰਿਓ ਜ਼ੋਰਦਾਰ।
ਦੇ ਦਰਮਿਆਨ ਵੱਡੀ ਟੱਕਰ, ਇਧਰਲੇ ਪਾਸੇ ਕਹਿੰਦੇ ਪਤਾਪੁਰੀਆ, ਉਹ ਪਤਾਪੁਰੀਆ, ਉਹ ਗੋਪੀ ਦਾ ਚੇਲਾ, ਤੇ ਦੂਜੇ ਪਾਸੇ ਕਹਿੰਦੇ ਚੱਠੂਆਂ ਦਾ ਪੁੱਤਰ ਖੇਡ ਗਰਾਊਂਡ ਦੇ ਵਿੱਚ ਮੰਨਾ। ਇੱਥੇ ਰੱਖ।
ਕਬੱਡੀ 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 ਕਬੱਡੀ, ਏਕਮ ਤੇ ਮੰਨੇ ਦੇ ਦਰਮਿਆਨ। ਆਓ ਖੇਡ ਮੈਦਾਨ ਗੂੰਜ ਉੱਠਿਆ। ਆਓ ਫਰੰਦੀਪੁਰੀ ਗੋਪੀ ਦੇ ਚੇਲੇ ਨੇ।
ਇਧਰਲੇ ਪਾਸੇ ਕੁਰਸੀਆਂ ਲੱਗੀਆਂ, ਆਪਾਂ ਇੱਧਰ ਆ ਜਾਈਏ, ਇੱਧਰ ਪ੍ਰੋਬਲਮ ਆਉਂਦੀ ਹੈ ਸਟੇਜ ਵਾਲੇ ਪਾਸੇ, ਕਿਉਂਕਿ ਭਰਾਵਾਂ ਨੇ ਬਹੁਤ ਪੈਸਾ ਲਾਇਆ, ਸਾਰਿਆਂ ਨੇ ਵੇਖਣਾ। ਇਧਰਲੇ ਪਾਸੇ ਓ ਗਵਾਂਡੀ ਨੇ ਗਵਾਂਡੀ ਨੂੰ, ਟਾਰਜਨ ਨੇ ਕਹਿੰਦੇ ਇੱਕ ਟਰੈਕਟਰ ਜਿੱਤਿਆ, ਇੱਕ ਗੱਡੀ ਜਿੱਤੀ, ਪਰ ਇਧਰਲੇ ਪਾਸੇ ਡਬਲ ਟੱਚ। ਪੁਆਇੰਟ ਕਿਹਦਾ ਜੀ? ਜਾਫੀ ਦਾ। ਰਮਨਜੀਤ ਸਿੰਘ ਜੀ ਸਿੱਕੀ ਸਾਹਿਬ, ਜਿਨ੍ਹਾਂ ਦੀਆਂ ਵੱਡੀਆਂ ਹਾਜ਼ਰੀਆਂ, ਇੱਧਰ ਅੰਬਰਸਰੀਆ ਆ ਗਿਆ।
ਬੜਾ ਵਧੀਆ ਮੁਕਾਬਲਾ, ਟੱਕਰ ਸਿਰੇ ਦੀ ਆ, ਪੇਚਾ ਪਿਆ ਹੋਇਆ ਹੈ, ਜ਼ੋਰ ਲੱਗਾ ਹੋਇਆ। ਦੇਖੋ ਨਜ਼ਾਰਾ ਕਬੱਡੀ ਦਾ। ਕਬੱਡੀ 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 ਕਬੱਡੀ, ਟੱਕਰ ਸਿਰੇ ਦੀ ਹੈ। ਆਓ ਪਾਈ ਦੀਆਂ ਥਾਪੀਆਂ, ਉਂਗਲ ਖੜੀ ਹੈ। ਲੈ ਵੀਰ ਗੋਗੀ ਹਰਜੀਤ ਦੁਬਈ ਤੇ ਜੱਜ ਸੇਠ, ਇਹ ਕਹਿੰਦੇ ਵੀ 5000 ਦੇ ਹੋਣਗੇ। ਫਰੰਦੀਪੁਰੀ ਗੋਪੀ ਦੇ ਤਿੰਨ ਜੱਫੇ ਕਾਲੇ ਇਟਲੀ ਵੱਲੋਂ, ਨਾਲ ਵੀਰ ਧਰਮਿੰਦਰ, ਨਾਲ ਵੀਰ ਗੋਗੀ ਹਰਜੀਤ ਦੁਬਈ ਤੇ ਜੱਜ ਸੇਠ 5000। ਪਰ ਟੱਕਰ ਆ ਵੀ ਸਿਰੇ ਦੀ ਹੈ। gurdit ਕੋਸ਼ਿਸ਼ ਕਰਦਾ ਹੋਇਆ, ਜ਼ੋਰ ਲੱਗਾ ਹੋਇਆ। ਕਬੱਡੀ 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 ਕਬੱਡੀ, ਆਂਦਿਆਂ ਦੇ ਲਾਗੇ ਸਿਰਾ ਹੋਣ ਲੱਗਾ। ਲਓ ਦੋ ਬੱਬਰ ਸ਼ੇਰਾਂ ਦੇ ਦਰਮਿਆਨ।
ਲਓ ਇਹ ਟਰੈਕਟਰ ਨਾ ਪੈਣਾ ਹੈ, ਪਰ ਇਧਰਲੇ ਪਾਸੇ, ਇਧਰਲੇ ਪਾਸੇ ਉਹ ਟੱਕਰ, ਉਹ ਟੱਕਰ, ਟੱਕਰ ਕਹਿੰਦੇ gurdit, ਉਹ ਟਾਰਜਨ, ਟਾਰਜਨ, ਉਹ gurdit, ਟਾਰਜਨ, ਉਹ ਜੱਫਾ।
ਵਾਹ ਓਏ gurdit ਹੈ, ਵਾਹ ਓਏ gurdit ਹੈ। ਭਾਈ gurdit ਦਾ ਜੱਫਾ ਸੁੱਖ ਭੰਗਾਲੇ ਵਾਲਿਆ ਜੱਫੇ ਚਾਹੀਦੇ ਐ। ਲਓ ਪੈਂਦੀ ਰੇਡ, ਆਓ ਇੱਕ ਬਰੇ ਖੁੱਚ ਪੱਟ ਲਿਆ, ਜ਼ੋਰ ਲੱਗਾ ਹੋਇਆ। ਕਬੱਡੀ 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 ਕਬੱਡੀ, ਦੁਨੀਆ ਨੱਚ ਉੱਠੀ ਆ, ਤਾੜੀ ਵੱਜਣੀ ਸਟਾਰਟ ਹੋ ਗਈ ਹੈ, ਜ਼ੋਰ ਲੱਗਾ ਹੋਇਆ। ਵਾਹ ਓਏ ਏਕਮ ਹੈ, ਆਹ ਮੇਲਾ ਗੂੰਜ ਉੱਠਿਆ।
ਇਧਰ ਟੱਕਰ, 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 ਟੱਕਰ ਵੇਖਣ ਵਾਲੀ। ਓਏ ਆ ਪੈ ਗਈਆਂ, ਓਏ ਆ ਪੈ ਗਈਆਂ ਜੱਫੀਆਂ। ਆ ਕਹਿੰਦੇ ਫਰੰਦੀਪੁਰੀਆ, ਤੇ ਦੂਜੇ ਪਾਸੇ ਕਹਿੰਦੇ ਮੰਨਾ, ਮੰਨਾ, ਉਹ ਮੰਨਾ ਚੱਠੂ, ਚੱਠੂ, ਚੱਠੂ ਤੇ ਫਰੰਦੀ, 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 ਉਹ ਫਰੰਦੀਪੁਰੀਆ ਤੇ ਚੱਠੂ ਉਧਰਲੇ ਪਾਸੇ ਆ।